ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੱਲ੍ਹ ਜਪ ਬਾਣੀ ਦੀ ਵਿਚਾਰ ਪ੍ਰਾਰੰਭ ਕੀਤੀ ਸੀ, ਤੋਂ ਸ਼ੁਰੂ ਦੇ ਵਿੱਚ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ, ਜਿਸ ਨੂੰ ਸਿੱਖੀ ਵਿੱਚ ਮੂਲ ਮੰਤਰ ਵੀ ਕਹਿੰਦੇ ਹਨ, ਵਿਚਾਰ ਸਾਂਝੇ ਕੀਤੇ ਸਨ। ਤੋ ਮੂਲ ਦੇ ਨਾਲ ਮੰਤਰ ਲਫ਼ਜ਼ ਜੁੜਨ ਨਾਲ ਕਿਤੇ ਇਹ ਨਾ ਸਮਝ ਲਿਓ ਕਿ ਤੰਤਰਾਂ ਮੰਤਰਾਂ ਦੀ ਤਰ੍ਹਾਂ ਦਾ ਇਹ ਮੰਤਰ ਹੈ, ਬਈ ਖਾਲੀ ਇਹਨੂੰ ਰੱਟੇ ਲਾਈ ਜਾਣਾ ਹੈ, ਖਾਲੀ ਇਸ ਦੇ ਮੂੰਹ ਨਾਲ ਜਾਪ ਕਰੀ ਜਾਣੇ ਨੇ ਤੇ ਕੋਈ ਫਲ ਮਿਲ ਜਾਵੇਗਾ। ਇਹ ਉੱਦਾਂ ਦਾ ਮੰਤਰ ਨਹੀਂ ਹੈ। ਇਹ ਮੰਤਰ ਹੈ ਪਰਮਾਤਮਾ ਦੇ ਗੁਣਾਂ ਦੀ ਸਾਂਝ ਪਾਉਣ ਵਾਲਾ। ਇਹਦੇ ਵਿੱਚੋਂ ਰੱਬੀ ਗੁਣਾਂ ਦੀ ਪਛਾਣ ਕਰਨੀ ਹੈ, ਪਰਮਾਤਮਾ ਦਾ ਸਰੂਪ ਬਿਆਨ ਕੀਤਾ ਗਿਆ ਹੈ। ਮੂਲ ਮੰਤਰ ਦਾ ਮੂੰਹ ਨਾਲ ਅਗਰ ਅਸੀਂ ਜਾਪ ਕਰ ਰਹੇ ਹਾਂ ਤੇ ਮਨ ਵਿੱਚ, ਤਸੱਵੁਰ ਵਿੱਚ ਸਾਡੇ ਉਹ ਪ੍ਰਮਾਤਮਾ ਦਾ ਉਹ ਨਿਰੰਕਾਰ ਰੂਪ, ਉਹ ਸਤਨਾਮ ਰੂਪ, ਉਹ ਕਰਤਾ ਪੁਰਖ ਨਿਰਭਉ ਨਿਰਵੈਰ ਰੂਪ, ਅਕਾਲ ਮੂਰਤ ਰੂਪ ਸਾਡੇ ਮਨ ਵਿੱਚ, ਸੁਰਤੀ ਵਿੱਚ ਇਹ ਉਸ ਵਿੱਚ ਖਿਆਲ ਹੋਣਾ ਚਾਹੀਦਾ ਹੈ। ਸਾਡੇ ਤਸੱਵੁਰ ਵਿੱਚ ਉਸ ਹਸਤੀ ਦਾ ਅਹਿਸਾਸ ਹੋਣਾ ਚਾਹੀਦਾ ਹੈ। ਫਿਰ ਜਾ ਕੇ ਅਗਰ ਇਸ ਮੰਤਰ ਦਾ ਅਸੀਂ ਜਾਪ ਵੀ ਕਰਾਂਗੇ ਤੇ ਉਹਦਾ ਕੋਈ ਲਾਭ ਹੋਵੇਗਾ। ਤੇ ਜੇ ਉਹ ਅਨੁਮਤੀ ਮੰਤਰਾਂ ਤੰਤਰਾਂ ਦੇ ਜਾਪ ਅਨੁਸਾਰ ਖਾਲੀ ਜਾਪ ਹੀ ਕਰੀ ਜਾਓਗੇ ਤੇ ਵਿੱਚੋਂ ਪਰਮਾਤਮਾ ਦੀ ਜੋਤ ਦੇ ਬਾਰੇ, ਰੱਬੀ ਜੋ ਹੋਂਦ ਹੈ ਉਹਦੇ ਬਾਰੇ ਸਮਝਣ ਦਾ ਯਤਨ ਨਹੀਂ ਕਰਾਂਗੇ ਤੇ ਉਹਦਾ ਕੋਈ ਸਾਨੂੰ ਬਹੁਤਾ ਲਾਭ ਨਹੀਂ ਹੋਣ ਵਾਲਾ। ਤੋ ਇਸ ਨੂੰ ਕੇਵਲ ਉਹਨਾਂ ਮੰਤਰਾਂ ਤੰਤਰਾਂ ਦੀ ਤਰ੍ਹਾਂ ਮੰਤਰ ਨਹੀਂ ਸਮਝਣਾ, ਨਾਲ ਮੂਲ ਮੰਤਰ ਲਫ਼ਜ਼ ਨਾਲ ਜੁੜਿਆ ਹੋਇਆ ਵੇਖ ਕੇ। ਮੂਲ ਮੰਤਰ ਤੋਂ ਭਾਵ ਹੈ ਮੁੱਢਲਾ ਉਪਦੇਸ਼। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਸਾਰੇ ਉਪਦੇਸ਼ਾਂ ਨਾਲ ਹੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ਼ਿੰਗਾਰੇ ਹੋਏ ਨੇ, ਪਰ ਜੋ ਮੁੱਢਲਾ ਉਪਦੇਸ਼ ਹੈ ਉਸ ਪਰਮਾਤਮਾ ਦੇ ਬਾਰੇ, ਅਗਰ ਅਸੀਂ ਦੋ ਲਫ਼ਜ਼ਾਂ ਵਿੱਚ ਕਹੀਏ ਕਿ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਾਲੀਮ ਕੀ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਇੱਕ ਰਸ ਵਿਆਪਕ ਹੈ ਔਰ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਸ ਦਾ ਵਿਸਥਾਰ ਸਾਰਾ ਗੁਰੂ ਗ੍ਰੰਥ ਸਾਹਿਬ ਵਿੱਚ ਮੌਜੂਦ ਹੈ। ਤੋ ਲਿਹਾਜ਼ਾ ਉਸ ਪਰਮਾਤਮਾ ਦੀ ਹਸਤੀ ਨੂੰ ਸਮਝਣ ਵਾਸਤੇ ਇਹ ਜਿਹੜਾ ਆਰੰਭ ਵਿੱਚ ਪ੍ਰਭੂ ਦਾ ਸਰੂਪ ਬਿਆਨ ਕੀਤਾ ਗਿਆ ਹੈ, ਇਹ ਉਹ ਹੈ। ਉਸ ਸਰੂਪ ਨੂੰ ਸੁਰਤੀ ਵਿੱਚ ਰੱਖ ਕੇ ਜਾਪ ਕਰਨੇ ਹਨ। ਅਗਲਾ ਇਸ ਤੋਂ ਅੱਗੇ ਜਪ ਬਾਣੀ ਸ਼ੁਰੂ ਹੁੰਦੀ ਹੈ। ਕਈ ਲੋਕ ਇੱਥੇ ਸ਼ੰਕੇ ਕਰਦੇ ਹਨ ਜੀ ਮੂਲ ਮੰਤਰ ਕਿੱਥੇ ਤੱਕ ਹੈ, ਗੁਰ ਪ੍ਰਸਾਦ ਤੱਕ ਹੈ ਕਿ ਹੋਸੀ ਵੀ ਸੱਚ ਤੱਕ ਹੈ। ਇਹ ਦੇਖੋ ਸਪਸ਼ਟ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਵੀ ਤੁਸੀਂ ਦੇਖੋਗੇ ਮੂਲ ਮੰਤਰ ਤੋਂ ਬਾਅਦ ਗੁਰ ਪ੍ਰਸਾਦ ਤੋਂ ਬਾਅਦ ਦੋ ਡੰਡੀਆਂ, ਯਾਨੀ ਜਿਸ ਨੂੰ ਇਸੇ ਗੁਰਬਾਣੀ ਵਿੱਚ ਫੁੱਲ ਸਟਾਪ ਕਹਿ ਸਕਦੇ ਹਾਂ ਅਸੀਂ, ਦੋ ਡੰਡੀਆਂ ਲੱਗ ਕੇ ਉੱਥੇ ਇਸ ਨੂੰ ਬੰਦ ਕੀਤਾ ਗਿਆ ਕਿ ਗੁਰ ਪ੍ਰਸਾਦ ਤੱਕ ਮੂਲ ਮੰਤਰ ਹੈ। ਇਸ ਤੋਂ ਬਾਅਦ ਫਿਰ ਅੱਗੇ ਸਿਰਲੇਖ ਹੈ ਜਪ ਬਾਣੀ ਦਾ ਜਪ, ਤੇ ਜਪ ਦੇ ਪਿੱਛੇ ਵੀ ਦੋ ਡੰਡੀਆਂ ਨੇ, ਅੱਗੇ ਵੀ ਦੋ ਡੰਡੀਆਂ ਨੇ, ਯਾਨੀ ਇਹ ਜਿਹੜਾ ਜਪ ਬਾਣੀ ਦਾ ਨਾਮ ਹੈ, ਇਸ ਵਾਸਤੇ ਇਸ ਨੂੰ ਦੋ ਡੰਡੀਆਂ ਵਿੱਚ ਰੱਖ ਕੇ ਜਪ ਕਿਹਾ ਗਿਆ। ਇਸ ਤੋਂ ਅੱਗੇ ਜਪ ਬਾਣੀ ਦੀ ਆਰੰਭਤਾ ਹੁੰਦੀ ਹੈ, ਜਿਹਦੀ ਆਰੰਭਤਾ ਵਿੱਚ ਕਿਸੇ ਵੀ ਬਾਣੀ ਦੇ ਆਰੰਭ ਵਿੱਚ ਗੁਰੂ ਜੀ ਮੰਗਲਾਚਰਨ ਵਜੋਂ ਆਪਣੇ ਇਸ਼ਟ ਨੂੰ, ਪਰਮਾਤਮਾ ਨੂੰ ਯਾਦ ਕਰਦੇ ਹਨ। ਇੱਥੇ ਜਪ ਬਾਣੀ ਸ਼ੁਰੂ ਹੋਣ ਤੋਂ ਪਹਿਲਾਂ ਵੀ ਪਹਿਲੇ ਆਦਿ ਸੱਚ ਜੁਗਾਦਿ ਸੱਚ ਵਾਲੇ ਸ਼ਲੋਕ ਵਿੱਚ ਪਰਮਾਤਮਾ ਦਾ ਸਰੂਪ ਫਿਰ ਦ੍ਰਿੜ ਕਰਵਾਇਆ ਗਿਆ ਹੈ ਕਿ ਉਹ ਆਦਿ ਸੱਚ ਹੈ। ਆਦਿ ਭਾਵ ਇਹ ਜਿਹੜਾ ਦਿਸਦਾ ਸਾਨੂੰ ਸੰਸਾਰ ਹੈ, ਕੁਦਰਤ ਹੈ, ਇਸ ਦੇ ਆਦਿ ਵਿੱਚ, ਜਦੋਂ ਅਜੇ ਇਹ ਸੰਸਾਰ ਨਹੀਂ ਸੀ ਰਚਿਆ ਗਿਆ, ਇਹਦੇ ਆਦਿ ਵਿੱਚ ਮੁੱਢ ਤੋਂ ਹੀ ਉਹ ਪਰਮਾਤਮਾ ਸੱਚ ਹੈ। ਤੋ ਸੱਚ ਤੋਂ ਭਾਵ, ਗੁਰਬਾਣੀ ਵਿੱਚ ਸੱਚ ਤੋਂ ਭਾਵ ਹੈ ਉਹ ਹਸਤੀ ਜਿਹੜੀ ਸਦਾ ਕਾਇਮ ਰਹਿਣ ਵਾਲੀ, ਜਿਹੜੀ ਕਦੇ ਮਰਦੀ ਮੁੱਕਦੀ ਨਹੀਂ, ਜਿਹੜੇ ਜਨਮ ਮਰਨ ਦੇ ਗੇੜ ਸਮੇਂ ਤੋਂ ਉੱਪਰ ਹੈ, ਉਸ ਨੂੰ ਸੱਚ ਕਿਹਾ ਗਿਆ ਹੈ। ਤੇ ਉਹ ਪਰਮਾਤਮਾ ਦੇ ਸਰੂਪ ਬਾਰੇ ਆਰੰਭ ਵਿੱਚ ਦੱਸਿਆ ਕਿ ਉਹ ਪਰਮਾਤਮਾ ਸਦਾ ਵਾਸਤੇ ਸੱਚ ਹੈ, ਮੁੱਢ ਤੋਂ ਸੱਚ ਹੈ, ਸ੍ਰਿਸ਼ਟੀ ਦੇ ਆਦਿ ਤੋਂ ਸੱਚ ਹੈ, ਜੁਗਾਦਿ ਸੱਚ। ਜਦੋਂ ਅਣਮਤਾਂ ਅਨੁਸਾਰ ਯੁੱਗਾਂ ਦੀ ਵੰਡ ਕੀਤੀ ਗਈ ਵੀ ਇਤਨੇ ਸਾਲ ਇੱਕ ਯੁੱਗ ਦੀ ਆਯੂ ਹੈ, ਇਤਨੇ ਸਾਲ ਦੂਜੇ ਯੁੱਗ ਦੀ, ਮੈਂ ਉਸ ਪਾਸੇ ਨਾ ਜਾਵਾਂ, ਯੁੱਗਾਂ ਦੀ ਆਯੂ ਵੀ ਵੰਡੀ ਗਈ। ਯੁੱਗਾਂ ਦੇ ਆਰੰਭ ਤੋਂ ਵੀ ਪਹਿਲਾਂ ਉਹ ਆਦਿ ਵਿੱਚ ਸੱਚ ਸੀ। ਯੁੱਗ ਆਦਿ, ਯੁੱਗਾਂ ਦੇ ਆਦਿ ਵਿੱਚ ਵੀ ਉਹ ਸੱਚ ਸੀ, ਭਾਵ ਉਸ ਦੀ ਹਸਤੀ ਕਾਇਮ ਸੀ, ਮੌਜੂਦ ਸੀ। ਹੈ ਭੀ ਸੱਚ, ਅੱਜ ਵੀ ਉਸ ਦੀ ਹਸਤੀ ਮੌਜੂਦ ਹੈ, ਅੱਜ ਵੀ ਉਹ ਹਸਤੀ ਸੱਚ ਹੈ, ਭਾਵ ਕਾਇਮ ਦਾਇਮ ਹੈ, ਉਹਦੀ ਐਗਜ਼ਿਸਟੈਂਸ ਸੰਸਾਰ ਦੇ ਹਰ ਪਾਸੇ ਵਿਆਪਕ ਹੈ। ਨਾਨਕ ਹੋਸੀ ਭੀ ਸੱਚ, ਹੇ ਨਾਨਕ, ਉਹ ਸਦਾ ਵਾਸਤੇ ਸੱਚ ਹੀ ਹੋਏਗਾ, ਸੱਚ ਹੀ ਰਹੇਗਾ, ਭਾਵ ਉਸਨੇ ਕਦੇ ਮਰਨਾ ਮੁੱਕਣਾ ਨਹੀਂ, ਸਦੀਵ ਕਾਲ ਵਾਸਤੇ ਉਹ ਹਸਤੀ ਕਾਇਮ ਦਾਇਮ ਹੈ। ਤੋ ਇਹ ਮੂਲ ਮੰਤਰ ਇੱਥੇ ਜਿਹੜੇ ਅੱਜ ਕਈ ਲੋਕ ਇਤਰਾਜ਼ ਕਰਦੇ ਨੇ ਜੀ, ਪ੍ਰਮਾਤਮਾ ਪ੍ਰਮਾਤਮਾ ਕੋਈ ਚੀਜ਼ ਨਹੀਂ ਹੁੰਦੀ ਜੀ, ਕਿਸੇ ਵਿਧੀ ਨਾਲ ਪੰਜ ਤੱਤ ਜੁੜ ਜਾਂਦੇ ਨੇ, ਸਰੀਰ ਬਣ ਜਾਂਦੇ ਨੇ ਤੇ ਇਹਨਾਂ ਵਿੱਚ ਕੋਈ ਐਨਰਜੀ ਪੈਦਾ ਹੋ ਜਾਂਦੀ ਹੈ ਪੰਜਾਂ ਤੱਤਾਂ ਦੇ ਜੁੜਨ ਨਾਲ, ਜਿਸ ਤਰ੍ਹਾਂ ਕਿਸੇ ਦੋ ਚੀਜ਼ ਦੇ ਰਗੜ ਨਾਲ ਅੱਗ ਪੈਦਾ ਹੁੰਦੀ ਹੈ। ਇਹ ਲੋਕ ਇਸ ਤਰ੍ਹਾਂ ਦੀ ਫਿਲਾਸਫੀਆਂ ਕਈ ਝਾੜਦੇ ਨੇ ਕਿ ਨਹੀਂ ਜੀ, ਹੋਰ ਪ੍ਰਮਾਤਮਾ ਪਰਮਾਤਮਾ ਕੁਝ ਨਹੀਂ ਹੁੰਦਾ, ਬਸ ਇਹ ਐਨਰਜੀ ਜਿਹੜੀ ਅੰਦਰ ਹੈ ਉਹ ਚੱਲਦੀ ਹੈ ਤੇ ਸਰੀਰ ਤੁਰਦਾ ਹੈ, ਐਨਰਜੀ ਕਿਸੇ ਕਾਰਨ ਵੇਸਟ ਹੋ ਜਾਂਦੀ ਹੈ ਤੇ ਸਰੀਰ ਨਾਸ਼ ਹੋ ਜਾਂਦੇ ਨੇ, ਕੋਈ ਪੈਦਾ ਕਰਨ ਵਾਲਾ, ਕੋਈ ਮਾਰਨ ਵਾਲੀ ਹੋਰ ਕੋਈ ਰੱਬੀ ਸ਼ਕਤੀ ਨਹੀਂ ਹੈ। ਐਸੇ ਵਿਚਾਰ ਵੀ ਨਾਸਤਿਕਤਾ ਵਾਲੇ ਲੋਕ ਜਿਹੜੇ ਦੇ ਰਹੇ ਨੇ। ਔਰ ਇਸ ਵਾਸਤੇ ਇਹ ਜਿਹੜਾ ਪਹਿਲਾ ਹੀ ਅਲੰਬ ਅਲੰਬ ਵਿੱਚ ਇਹ ਸ਼ਲੋਕ ਹੈ, ਇਹ ਗੁਰੂ ਜੀ ਸਪਸ਼ਟ ਕਰ ਜਾਂਦੇ ਨੇ ਕਿ ਨਹੀਂ, ਉਹ ਸਦੀਵੀ ਸੱਚ ਹੈ ਹੀ ਉਹ ਹੈ, ਬਾਕੀ ਸਭ ਕੂੜ ਹੈ। ਬਾਕੀ ਦਿਸਦਾ ਸੰਸਾਰ ਸਾਰਾ ਕੂੜ ਹੈ, ਕਿਉਂਕਿ ਬਿਨਸਨਹਾਰ ਹੈ, ਅਬਿਨਾਸ਼ੀ ਕੇਵਲ ਇਹ ਪ੍ਰਮਾਤਮਾ ਜਿਹੜਾ ਸਦਾ ਵਾਸਤੇ ਸੱਚ ਹੈ। ਤੋ ਇਹ ਸਾਨੂੰ ਸ਼ਲੋਕ ਇਹ ਦ੍ਰਿੜ ਕਰਾਉਂਦਾ ਹੈ ਕਿ ਪ੍ਰਮਾਤਮਾ ਦੀ ਹੋਂਦ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸੇਵਕ ਹਨ, ਉਹਨਾਂ ਨੂੰ ਪ੍ਰਮਾਤਮਾ ਦੀ ਹੋਂਦ ਵਿੱਚ ਇੱਕ ਸੌ ਪਰਸੈਂਟ ਪੱਕਾ ਵਿਸ਼ਵਾਸ ਬਣਾ ਲੈਣਾ ਚਾਹੀਦਾ ਹੈ ਕਿ ਉਸ ਦੀ ਹਸਤੀ ਹੈ। ਅਸੀਂ ਉਹਨੂੰ ਅਨੁਭਵ ਨਾ ਕਰ ਸਕੀਏ, ਮਹਿਸੂਸ ਨਾ ਕਰ ਸਕੀਏ ਤੇ ਅਲੱਗ ਗੱਲ ਹੈ, ਲੇਕਿਨ ਉਸ ਦੀ ਹਸਤੀ ਕਾਇਮ ਦਾਇਮ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਹਜ਼ਾਰਾਂ ਜਗ੍ਹਾ ਤੇ ਇਹ ਚੀਜ਼ ਦ੍ਰਿੜ ਕਰਵਾਈ ਗਈ ਹੈ ਕਿ ਉਹ ਐਵੇਂ ਕਹਾਣੀ ਨਹੀਂ ਹੈ, ਐਵੇਂ ਗੱਲਬਾਤ ਨਹੀਂ ਹੈ, ਬਲਕਿ ਸੱਚਮੁੱਚ ਪ੍ਰਮਾਤਮਾ ਹਰ ਪਾਸੇ ਅੰਗ ਸੰਗ ਮੌਜੂਦ ਹੈ। ਇਸ ਤੋਂ ਅੱਗੇ ਪੌੜੀਆਂ ਸ਼ੁਰੂ ਹੁੰਦੀਆਂ ਨੇ। ਤੋ ਪਹਿਲੀ ਪੌੜੀ ਦੇ ਅ, ਆਖਿਰ ਦੇ ਵਿੱਚ ਇੱਕ ਸਵਾਲ ਹੈ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ।
ਕਿਵ ਸਚਿਆਰਾ, ਸੱਚ ਸੱਚ ਆਲਿਆ, ਸੱਚ ਦਾ ਘਰ। ਭਾਵ ਇਹ ਸਾਡਾ ਜਿਹੜਾ ਮਨ ਹੈ, ਇਹ ਕਿਵੇਂ ਸੱਚ ਦਾ ਘਰ ਬਣ ਜਾਏ, ਇਹਦੇ ਵਿੱਚ ਸੱਚ ਟਿਕ ਜਾਏ। ਕਿਹੜਾ ਸੱਚ? ਉਹ ਜਿਹੜਾ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਜਾਂ ਸਤਨਾਮ। ਉਹ ਜਿਹੜੀ ਹਸਤੀ ਹੈ, ਜਿਹੜੀ ਸੱਤ ਹੈ, ਉਹ ਇਸ ਮਨ ਵਿੱਚ ਵਸ ਜਾਏ, ਇਹ ਮਨ ਇਸ ਯੋਗ ਹੋ ਜਾਏ, ਇੱਕ ਐਸੀ ਐਸਾ ਥਾਂ ਬਣ ਜਾਏ ਮਨ ਵਿੱਚ ਕਿ ਉਹ ਸੱਚ ਇੱਥੇ ਆ ਕੇ ਟਿਕ ਸਕੇ, ਸੱਚ ਦਾ ਅੰਦਰ ਅਨੁਭਵ ਹੋ ਸਕੇ। ਕਿਵ ਸਚਿਆਰਾ ਹੋਈਐ। ਤੋ ਇਹ ਮਨ ਨੂੰ ਐਸਾ ਸੱਚਾ ਘਰ ਕਿਵੇਂ ਬਣਾ ਲਈਏ ਕਿ ਇਹਦੇ ਵਿੱਚ ਸੱਚ ਪਰਮਾਤਮਾ ਆ ਕੇ ਟਿਕ ਸਕੇ? ਕਿਉਂਕਿ ਝੂਠੇ ਥਾਂ ਤੇ, ਕੂੜੇ ਥਾਂ ਤੇ ਉਹ ਟਿਕ ਨਹੀਂ ਸਕਦਾ, ਉੱਥੇ ਅਨੁਭਵ ਨਹੀਂ ਹੋ ਸਕਦਾ। ਸੱਚੇ ਮਨ ਵਿੱਚ ਹੀ ਉਸਦਾ ਅਨੁਭਵ ਹੋ ਸਕਦਾ ਹੈ। ਤੇ ਕਿਵ ਸਚਿਆਰਾ ਹੋਈਐ, ਮਨ ਨੂੰ ਕਿਵੇਂ ਸਚਿਆਰਾ ਕਰ ਲਈਏ? ਕੂੜਾ ਟੁੱਟੈ ਪਾਲ, ਕਿਵ ਕੂੜਾ, ਕਿਵੇਂ ਫਿਰ ਇਹ ਕੂੜ ਦੀ ਕੰਧ ਕਿਵੇਂ ਟੁੱਟ ਜਾਏ? ਜਿਹੜੀ ਅਸੀਂ ਕੂੜ ਕੀ ਹੈ? ਬਿਨਾ ਬਿਨਸਣ ਵਾਲੀ ਚੀਜ਼, ਜਿਹੜਾ ਬਿਨਸਣ ਵਾਲਾ ਹੈ, ਦਿਸਦੀ ਕੁਦਰਤ, ਦਿਸਦਾ ਸੰਸਾਰ, ਜਿਹਦੇ ਨਾਲ ਮੋਹ ਮਾਇਆ ਵਿੱਚ ਅਸੀਂ ਸਾਡੀ ਸੁਰਤੀ ਉਲਝੀ ਹੋਈ ਹੈ ਔਰ ਪ੍ਰਭੂ ਨੂੰ ਭੁੱਲ ਗਏ ਹਾਂ। ਮੋਹ ਮਾਇਆ ਵਿੱਚ ਉਲਝ ਕੇ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਦੂਜਾ ਪਿਆਰ ਪੈਦਾ ਹੋ ਗਿਆ ਮੋਹ ਮਾਇਆ ਨਾਲ, ਝੂਠ ਨਾਲ, ਕੂੜ ਨਾਲ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਇਹਦੇ ਨਾਲ ਜਿਹੜਾ ਮੋਹ ਪੈ ਗਿਆ, ਇਹ ਕੰਧ ਪੈ ਗਈ ਅੰਦਰ ਇਹ ਮੋਹ ਦੀ, ਕੂੜ ਦੀ, ਇਹ ਕਿਵੇਂ ਟੁੱਟੇ? ਕਿਵ ਕੂੜੈ ਟੁੱਟੈ ਪਾਲ। ਪਾਲ ਤੋਂ ਭਾਵ ਕੰਧ, ਕੂੜ ਦੀ ਕੰਧ। ਜਿਹੜਾ ਕੂੜ ਦਾ ਇੱਕ ਪਰਦਾ ਬਣ ਗਿਆ ਅੱਗੇ ਤੇ ਪ੍ਰਭੂ ਉਸ ਪਰਦੇ ਦੇ ਓਹਲੇ ਹੋ ਗਿਆ, ਸਾਨੂੰ ਦਿਸਦਾ ਨਹੀਂ। ਇਹ ਕੂੜ ਦੀ ਕੰਧ ਕਿਵੇਂ ਟੁੱਟੇ? ਪਿਛਲੇ ਦਿਨੀਂ ਮੈਂ ਇੱਕ ਪਾਠੀ ਨੂੰ ਪਾਠ ਕਰਦੇ ਸੁਣ ਰਿਹਾ ਸੀ ਕਿ ਕੂੜਾ ਟੁੱਟੈ ਭਾਲ। ਇਹ ਭਾਲ ਨਹੀਂ ਹੈ ਬਾਈ, ਪਾਲ ਹੈ, ਪੱਪੇ ਨਾਲ ਹੈ ਪਾਲ। ਭਾਲ ਭੱਬੇ ਨਾਲ ਹੁੰਦਾ ਹੈ। ਤੋ ਅਸੀਂ ਪੈਂਤੀ ਅੱਖਰੀ ਦੀ ਅੱਖਰਾਂ ਦੀ ਵੀ ਅਜੇ ਤੱਕ ਸਾਨੂੰ ਆਵਾਜ਼ ਨਹੀਂ ਸਮਝ ਆਈ, ਅਜੇ ਤੱਕ ਸਾਨੂੰ ਲਗਾਂ ਮਾਤਰਾ ਦੀ ਆਵਾਜ਼ ਨਹੀਂ ਸਮਝ ਆਈ। ਲਾਮ ਦੀ ਜਗ੍ਹਾ ਦੁਲਾਮ, ਦੁਲਾਮ ਦੀ ਜਗ੍ਹਾ ਲਾਮ ਬੋਲੀ ਜਾਂਦੇ ਆ, ਔਂਕੜ ਦੀ ਜਗ੍ਹਾ ਦਲੌਂਕੜ, ਦਲੌਂਕੜ ਦੀ ਜਗ੍ਹਾ ਔਂਕੜ ਬੋਲੀ ਜਾਂਦੇ ਆ। ਤੋ ਇਹ ਇੱਕ ਸਵਾਲ ਕੀਤਾ ਗਿਆ ਵੀ ਕਿਵ ਸਚਿਆਰਾ ਹੋਈਐ, ਕਿਵ ਕੂੜਾ ਟੁੱਟੈ ਪਾਲ। ਮਨ ਇਸ ਯੋਗ ਕਿਵੇਂ ਹੋ ਜਾਏ ਕਿ ਇਹਦੇ ਵਿੱਚ ਸੱਚ ਆ ਕੇ ਵਸ ਜਾਏ ਉਹ ਪ੍ਰਮਾਤਮਾ, ਤੇ ਕੂੜ ਦੀ ਕੰਧ, ਕੂੜ ਨਾਲ ਮੋਹ ਸਾਡਾ ਮੁੱਕ ਜਾਏ, ਦੂਜਾ ਭਾਵ ਸਾਡਾ ਟੁੱਟ ਜਾਏ। ਤੇ ਫਿਰ ਆਖਰੀ ਤੇ ਜਵਾਬ ਦਿੱਤੇ ਕਿ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਬਈ ਰੱਬੀ ਰਜ਼ਾ ਦੇ ਵਿੱਚ ਤੁਰਨਾ ਹੀ ਇੱਕੋ ਇੱਕ ਮਾਰਗ ਹੈ, ਇੱਕੋ ਇੱਕ ਪੰਥ ਹੈ। ਵੀ ਰੱਬੀ ਰਜ਼ਾ ਵੀ ਤੁਰਿਆ ਜਾਏ, ਉਹ ਕੰਮ ਕੀਤੇ ਜਾਣ ਜੋ ਪ੍ਰਭੂ ਨੂੰ ਭਾਉਂਦੇ ਨੇ, ਤੇ ਫਿਰ ਜਾ ਕੇ ਇਹ ਮਨ ਉਸ ਇਸ ਕਾਬਲ ਬਣ ਜਾਂਦਾ ਹੈ ਕਿ ਇਹਦੇ ਵਿੱਚ ਸੱਚ ਦਾ ਅਨੁਭਵ ਹੋ ਜਾਂਦਾ ਹੈ। ਉਹ ਪਰਮਾਤਮਾ ਇਸ ਮਨ ਰਾਹੀਂ ਮਹਿਸੂਸ ਹੋ ਜਾਂਦਾ ਹੈ ਸਾਰੇ ਪਾਸੇ। ਫਿਰ ਉਹ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਇਹ ਦਿਸਦਾ ਹੈ। ਫਿਰ ਦਿਸਦਾ ਕਿ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਨਾਨਕ ਲਿਖਿਆ ਨਾਲ ਤੋਂ ਭਾਵ ਹੈ ਕਿ ਪ੍ਰਭੂ ਨੇ ਜਦੋਂ ਇਹ ਕੁਦਰਤ ਸਾਜੀ ਹੈ ਤੇ ਇਹਨਾਂ ਜੀਵਾਂ ਵਾਸਤੇ ਨਾਲ ਇੱਕ ਇਹ ਵੀ ਨਿਯਮ ਬਣਾ ਦਿੱਤਾ ਕਿ ਜਿਹੜਾ ਉਹਦੀ ਰਜ਼ਾ ਵੀ ਤੁਰੇਗਾ, ਰੱਬੀ ਹੁਕਮ ਵੀ ਤੁਰੇਗਾ, ਉਹ ਹੀ ਇਸ ਗੱਲ ਨੂੰ ਸਮਝ ਸਕੇਗਾ। ਇਸ ਤੋਂ ਪਹਿਲੇ ਚਾਰ ਬੰਦਾਂ ਵਿੱਚ ਗੁਰੂ ਸਾਹਿਬ ਨੇ ਆਮ ਸਮਾਜ ਜਿਹੜਾ ਪ੍ਰਭੂ ਪ੍ਰਾਪਤੀ ਲਈ ਯਤਨ ਕਰਦਾ ਫਿਰਦਾ ਸੀ, ਉਹ ਜਿਹੜੇ ਯਤਨ ਸਨ ਉਹਨਾਂ ਦਾ ਜ਼ਿਕਰ ਕਰਕੇ ਉਹਨਾਂ ਨੂੰ ਨਕਾਰਿਆ। ਸਭ ਤੋਂ ਪਹਿਲਾ ਯਤਨ ਸੀ ਕਿ ਬਈ ਉਸਦਾ ਉਸ ਪਰਮਾਤਮਾ ਦੇ ਲਈ ਇਸ਼ਨਾਨ ਕੀਤੇ ਜਾਣ, ਸਰੀਰਕ ਪਵਿੱਤਰਤਾ ਰੱਖੀ ਜਾਏ, ਸਰੀਰ ਨੂੰ ਪਵਿੱਤਰ ਰੱਖਿਆ ਜਾਏ ਤੇ ਉਹ ਪਵਿੱਤਰ ਪਰਮਾਤਮਾ ਮਨ 'ਚ ਆ ਕੇ ਵਸੇਗਾ। ਤੇ ਇਹਦੇ ਲਈ ਅਠਾਹਠ ਤੀਰਥ ਬਣ ਗਏ, ਲੋਕ ਤੀਰਥਾਂ ਤੇ ਨਹਾਉਂਦੇ ਫਿਰਦੇ ਸਨ ਭਈ ਉੱਥੇ ਇਸ਼ਨਾਨ ਕਰਨ ਨਾਲ ਪਵਿੱਤਰ ਹੋ ਜਾਵਾਂਗੇ। ਪਰ ਗੁਰਮਤਿ ਦਾ ਇਹ ਸਿਧਾਂਤ ਨਹੀਂ ਕਿ ਤਨ ਧੋਤੇ ਮਨ ਅੱਛਾ ਹੋ ਜਾਏ, ਤਨ ਧੋਤਾ ਮਨ ਅੱਛਾ ਨਾ ਹੋਏ। ਸੋਚ ਕਰੈ ਦਿਨ ਸਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਸਰੀਰ ਦੀ ਸੋਚ ਦਿਨ ਰਾਤ ਕਰਦਾ ਹੈ, ਪਰ ਸਰੀਰ ਦੀ ਮੈਲ ਧੋਤੇ ਮਨ ਦੀ ਮੈਲ ਨਹੀਂ ਉਤਰਦੀ। ਮਨ ਵੀ ਜਿਹੜੀ ਵਿਕਾਰਾਂ ਦੀ ਮੈਲ ਹੈ, ਦੂਜੇ ਭਾਵ ਦੀ ਮੈਲ ਹੈ, ਕੂੜ ਦੀ ਕੰਧ ਹੈ, ਇਹ ਨਹੀਂ ਟੁੱਟਦੀ। ਇੱਥੇ ਸੋਚ ਤੋਂ ਭਾਵ ਮਨ ਦੀ ਸੋਚ ਨਹੀਂ ਹੈ, ਸਰੀਰਕ ਇਸ਼ਨਾਨ ਦੀ ਗੱਲ ਹੈ। ਸੋਚ, ਗੁਰਬਾਣੀ ਵਿੱਚ ਸੋਚ ਲਫ਼ਜ਼ ਮੈਂ ਪਹਿਲੇ ਵੀ ਪੰਕਤੀ ਮੈਂ ਉਚਾਰਨ ਕੀਤੀ, ਸੋਚ ਕਰੈ ਦਿਨ ਸਰ ਰਾਤ, ਦਿਨ ਰਾਤ ਸਰੀਰਕ ਸੋਚ ਕਰਦਾ ਫਿਰਦਾ ਹੈ, ਪਰ ਮਨ ਕੀ ਮੈਲ ਨਾ ਤਨ ਤੇ ਜਾਤ, ਤਨ ਦੀ ਸੋਚ ਕੀਤੇ ਮਨ ਦੀ ਮੈਲ ਨਹੀਂ ਜਾਂਦੀ। ਜਿੱਥੇ ਇਸ ਪੰਕਤੀ ਵਿੱਚ ਜਿਵੇਂ ਸੋਚ ਦਾ ਅਰਥ ਇਸ਼ਨਾਨ ਹੈ, ਇੱਥੇ ਵੀ ਸੋਚ ਦਾ ਅਰਥ ਇਸ਼ਨਾਨ ਹੈ, ਸਰੀਰਕ ਪਵਿੱਤਰਤਾ ਹੈ। ਸੋਚੈ ਸੋਚ ਨ ਹੋਵਈ। ਜੇ ਸਰੀਰਕ ਸੋਚ ਅਸੀਂ ਜਿੰਨੀ ਮਰਜ਼ੀ ਕਰ ਲਈਏ, ਜਿੰਨੀ ਮਰਜ਼ੀ ਨਹਾ ਧੋ ਕੇ ਪਵਿੱਤਰ ਕਰ ਲਈਏ, ਜੇ ਸੋਚੀਏ ਲੱਖ ਵਾਰ ਭਾਵੇਂ ਲੱਖਾਂ ਵਾਰ ਵੀ ਇਸ਼ਨਾਨ ਕਰਦੇ ਫਿਰੀਏ, ਫਿਰ ਵੀ ਇਹ ਮਨ ਸਚਿਆਰਾ ਨਹੀਂ ਹੁੰਦਾ, ਮਨ ਪਵਿੱਤਰ ਨਹੀਂ ਹੁੰਦਾ। ਇਹਦੇ ਨਾਲ ਇਹ ਸਰੀਰ ਧੋਤਾ ਜਾਂਦਾ ਪਰ ਮਨ ਪਵਿੱਤਰ ਨਹੀਂ ਹੁੰਦਾ। ਚੁੱਪੈ ਚੁੱਪ ਨ ਹੋਵੇ ਜੇ ਲਾਇ ਰਹਾ ਲਿਵ ਤਾਰ। ਦੂਜਾ ਖਿਆਲ ਸੀ ਕਿ ਮਨ ਟਿਕ ਕੇ ਨਹੀਂ ਬਹਿੰਦਾ, ਤੇ ਜੇ ਕਿਤੇ ਸਮਾਧੀਆਂ ਲਾ ਕੇ ਗੁਫਾ ਵਿੱਚ ਵੜ ਕੇ, ਕਿਤੇ ਕੰਦਰਾਂ ਵਿੱਚ ਵੜ ਕੇ ਸੰਸਾਰ ਨਾਲੋਂ ਵੱਖਰਾਪਣ ਕਰ ਲਿਆ ਜਾਏ, ਵਿਰਾਗ ਧਾਰਨ ਕਰ ਲਿਆ ਜਾਏ ਤੇ ਬਿਲਕੁਲ ਇੱਕੋ ਜਗ੍ਹਾ ਤੇ ਸਮਾਧੀ ਲਾ ਕੇ ਬੈਠ ਜਾਈਏ, ਅੱਖਾਂ ਖੋਲ੍ਹ ਕੇ ਦੇਖੀਏ ਨਾ ਸੰਸਾਰ ਨੂੰ, ਤੇ ਸ਼ਾਇਦ ਮਨ ਅੰਦਰ ਚੁੱਪ ਕਰਕੇ ਬਹਿ ਜਾਏਗਾ। ਤੇ ਇਸ ਢੰਗ ਨੂੰ ਵੀ ਗੁਰੂ ਜੀ ਨੇ ਨਕਾਰ ਦਿੱਤਾ ਵੀ ਚੁੱਪੈ ਚੁੱਪ ਨ ਹੋਵੇ ਜੇ ਲਾਇ ਰਹਾ ਲਿਵ ਤਾਰ। ਇੱਥੇ ਚੁੱਪੇ ਚੁੱਪ ਨਾ ਪੜ੍ਹਿਆ ਕਰੋ, ਸੋਚੇ ਸੋਚ ਨਾ ਪੜ੍ਹਿਆ, ਸੋਚੇ ਨਹੀਂ, ਇਹ ਸੋਚੈ। ਦਲਾਮੀ ਆਵਾਜ਼ ਜਿਹੜੀ ਹੈ ਸੋਚੈ ਕਰਕੇ ਆਉਂਦੀ ਹੈ, ਲਾਮ ਦੀ ਆਵਾਜ਼ ਇੰਗਲਿਸ਼ ਦੀ ਏ ਦੀ ਤਰ੍ਹਾਂ ਨਿਕਲਦੀ ਹੈ, ਸੋਚੇ। ਲਾਮ ਹੋਏਗੀ ਤੇ ਸੋਚੇ, ਲਾਮ ਹੋਏਗੀ ਤੇ ਚੁੱਪੇ, ਇੱਥੇ ਦੁਲਾਮ ਹੈ, ਇਸ ਲਈ ਚੁੱਪੈ ਚੁੱਪ ਨ ਹੋਵੇ ਜੇ ਲਾ ਰਹਾ ਲਿਵ ਤਾਰ। ਜੇ ਲਗਾਤਾਰ ਹੀ ਮੈਂ ਲਿਵ ਲਾ ਕੇ ਰੱਖਾਂ, ਅੱਖਾਂ ਬੰਦ ਕਰਕੇ ਬਿਲਕੁਲ ਹੀ ਚੁੱਪ ਧਾਰ ਕੇ ਬਹਿ ਜਾਵਾਂ, ਫਿਰ ਵੀ ਇਹ ਮਨ ਚੁੱਪ ਕਰਕੇ ਨਹੀਂ ਬਹਿੰਦਾ। ਸਰੀਰ ਇੱਕ ਥਾਂ ਤੇ ਬੈਠਾ ਹੋਵੇਗਾ ਪਰ ਮਨ ਵਿੱਚੋਂ ਉਡਾਰੀ ਮਾਰ ਕੇ ਫਿਰ ਵੀ ਉੱਡ ਜਾਂਦਾ ਹੈ, ਵਿਕਾਰਾਂ ਵਾਲੇ ਪਾਸੇ, ਕੂੜ ਦੀ ਕੰਧ ਵਾਲੇ ਪਾਸੇ ਚਲਾ ਜਾਂਦਾ ਹੈ, ਦੂਜੇ ਪਾਪ ਵਾਲੇ ਪਾਸੇ ਚਲਾ ਜਾਂਦਾ ਹੈ। ਸੱਚੇ ਪਿਆਰ, ਰੱਬੀ ਪਿਆਰ ਵਿੱਚ ਇਹ ਨਹੀਂ ਜੁੜਦਾ। ਤੋ ਇਹ ਦੂਜਾ ਤਰੀਕਾ ਜਿਹੜਾ ਹੈ ਇਹ ਵੀ ਸਫਲ ਨਹੀਂ ਹੁੰਦਾ। ਤੀਜਾ ਸੀ ਵੀ ਮਨ ਇਸ ਤਰ੍ਹਾਂ ਰਜਦਾ ਨਹੀਂ ਦੁਨਿਆਵੀ ਪਦਾਰਥਾਂ ਦੇ ਭੋਗ ਭੋਗ ਕੇ, ਤੋ ਹਰ ਚੀਜ਼ ਦੇ ਇਹਨੂੰ ਭੋਗ ਖੂਬ ਕਰਵਾਏ ਜਾਣ, ਖੂਬ ਇਹਨੂੰ ਰਜਾਇਆ ਜਾਏ ਤੇ ਆਖਰ ਅੱਕ ਕੇ ਥੱਕ ਕੇ ਇਹ ਬਹਿ ਜਾਏਗਾ ਆਰਾਮ ਨਾਲ। ਪਰ ਨਹੀਂ, ਇੱਥੇ ਗੁਰੂ ਸਾਹਿਬ ਨੇ ਕਿਹਾ ਭੁੱਖਿਆਂ ਭੁੱਖ ਨਾ ਉਤਰੀ। ਜੇ ਮਨ ਨੂੰ ਭੁੱਖਾ ਹੀ ਰੱਖਿਆ ਜਾਏ, ਮਨ ਵਿੱਚ ਜੇ ਲਾਲਸਾ ਕਾਇਮ ਰੱਖੀ ਜਾਏ ਤੇ ਫਿਰ ਭੁੱਖ ਨਹੀਂ ਉਤਰਦੀ। ਜੇ ਬੰਨਾ ਪੁਰੀਆਂ ਭਾਰ, ਇੱਥੇ ਭਰੀਆਂ ਨੇ ਜੇ ਪੁਰੀਆਂ, ਜੇ ਪੱਪੇ ਨਾਲ ਪੁਰੀਆਂ, ਪੁਰੀਆਂ ਤੋਂ ਭਾਵ ਕਈ ਨਗਰਾਂ ਦੇ ਨਗਰਾਂ ਦੇ ਭਾਰ।
ਪੂਰੀ ਸ੍ਰਿਸ਼ਟੀ ਦਾ ਭਾਰ ਬੰਨ੍ਹ ਲਿਆ ਜਾਏ, ਸਾਰੇ ਪਦਾਰਥ ਇਕੱਠੇ ਕਰ ਲਏ ਜਾਣ, ਫਿਰ ਵੀ ਅਗਰ ਮਨ ਅੰਦਰੋਂ ਭੁੱਖਾ ਹੈ ਤੇ ਇਹ ਭੁੱਖ ਨਹੀਂ ਮਿਟਦੀ। ਬੰਦਾ ਫਿਰ ਤੁਸੀਂ ਦੇਖ ਲਓ, ਸਹਿਸ ਖਟੈ ਲੱਖ ਕਰੋੜ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਬੰਦਾ ਲੱਖਪਤੀ ਬਣਦਾ ਤੇ ਕਰੋੜਪਤੀ ਬਣਦੇ, ਕਰੋੜਪਤੀ ਬਾਅਦ ਅਰਬਪਤੀ ਬਣਨ ਦੇ ਯਤਨ ਕਰਦਾ। ਇਸ ਪਾਸੇ ਕਦੇ ਕੋਈ ਰਜਿਆ ਨਹੀਂ। ਤੇ ਇਹ ਸਿਧਾਂਤ ਗੁਰੂ ਜੀ ਨੇ ਦਿੱਤਾ ਕਿ ਭੁੱਖਿਆਂ ਭੁੱਖ ਨਾ ਉਤਰੀਜੈ ਬੰਨਾ ਪੁਰੀਆਂ ਭਾਰ। ਸਾਰੇ ਸੰਸਾਰ ਦੇ ਪਦਾਰਥ ਵੀ ਇਕੱਠੇ ਕਰ ਲਏ ਜਾਣ, ਫਿਰ ਵੀ ਭੁੱਖਿਆਂ ਦੀ ਭੁੱਖ ਨਹੀਂ ਉਤਰਦੀ, ਜਿਨ੍ਹਾਂ ਦੇ ਸੁਭਾਅ ਭੁੱਖੇ ਹੋ ਜਾਣ, ਜਿਨ੍ਹਾਂ ਦਾ ਮਨ ਭੁੱਖਾ ਹੋ ਜਾਏ, ਕੂੜ ਦੀ ਭੁੱਖ ਵੀ ਜੁੜ ਜਾਏ। ਫਿਰ ਲਾਸਟ ਤੇ ਸੀ ਬਈ ਵੇਦ ਸ਼ਾਸਤਰ ਧਾਰਮਿਕ ਗ੍ਰੰਥ ਪੜ੍ਹ ਕੇ ਸਿਆਣਪ ਗਿਆਨ ਬਹੁਤਾ ਅਰਜਿਤ ਕੀਤਾ ਜਾਏ, ਬਹੁਤੇ ਗਿਆਨ ਦੇ ਰਾਹੀਂ ਮਨ ਸਮਝੇਗਾ। ਲੇਕਿਨ ਕੇਵਲ ਗਿਆਨ ਹੀ ਮਨ ਨੂੰ ਨਹੀਂ ਸੰਭਾਲ ਸਕਦਾ, ਮਿਹਰ ਚਾਹੀਦੀ ਹੈ, ਰੱਬੀ ਮਿਹਰ, ਗੁਰੂ ਦੀ ਮਿਹਰ ਚਾਹੀਦੀ ਹੈ। ਤੇ ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਸਹਿਸ ਸਿਆਣਪਾਂ, ਕੰਨੇ ਉੱਤੇ ਬਿੰਦੀ ਦਾ ਉਚਾਰਨ ਕਰੋ, ਹੋਏ ਦੇ ਹਾਹੇ ਦੇ ਆਖਰੀ ਹਾਹੇ ਦੇ ਉੱਤੇ ਬਿੰਦੀ ਦਾ ਉਚਾਰਨ ਕਰੋ। ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਇਹ ਇੱਕ ਵੀ ਨਾਲ ਕੰਮ ਨਹੀਂ ਆਉਂਦੀ। ਇਹ ਦੁਨਿਆਵੀ ਸਿਆਣਪਾਂ, ਦੁਨਿਆਵੀ ਵਿਦਿਆ ਦੀਆਂ ਸਿਆਣਪਾਂ ਮਨ ਨੂੰ ਸਚਿਆਰੇ ਕਰਨ ਵਿੱਚ ਨਹੀਂ ਸਖਿਆਰਤੀ ਹੁੰਦੀਆਂ। ਇਹਦੇ ਵਾਸਤੇ ਗੁਰੂ ਦੀ ਤਾਲੀਮ, ਗੁਰੂ ਦਾ ਗਿਆਨ ਹੀ ਮਨ ਨੂੰ ਸਚਿਆਰੇ ਕਰ ਸਕਦਾ ਹੈ। ਜੇ ਗੁਰੂ ਦਾ ਗਿਆਨ ਮਨ 'ਚ ਵਸ ਜਾਏ, ਉਸ ਅਨੁਸਾਰ ਜੀਵਨ ਜੀਉਣ ਦੀ ਜਾਚ ਆ ਜਾਏ। ਇਹੋ ਹੀ ਇੱਕੋ ਇੱਕ ਤਰੀਕਾ ਹੈ ਵੀ ਇਹ ਤਰੀਕਾ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਵੀ ਹੁਕਮੀ ਰਜ਼ਾ ਵੀ ਤੁਰਨਾ ਪਏਗਾ। ਇਹ ਅਡੰਬਰ ਜਿਹੜੇ ਨੇ, ਕੋਈ ਸਰੀਰਕ ਸੁੱਚਤਾ ਕਰਦੇ ਫਿਰੀਏ, ਰਜਾ ਰਜਾ ਕੇ ਮਨ ਨੂੰ ਖਵਾ ਖਵਾ ਕੇ ਰਜਾਉਣ ਦਾ ਯਤਨ ਕਰੀਏ, ਜਾਂ ਆਖੀਏ ਵੀ ਅਸੀਂ ਬੜੇ ਬਹੁਤ ਵੇਦ ਸ਼ਾਸਤਰ ਗਿਆਨ ਪੜ੍ਹ ਲਵਾਂਗੇ। ਤੁਸੀਂ ਦੇਖ ਲਓ, ਜਿਹੜਾ ਬੰਦਾ ਖੁਦਕੁਸ਼ੀ ਕਰਦਾ, ਉਸ ਨੂੰ ਗਿਆਨ ਹੁੰਦਾ ਨਾ ਕਿ ਇਹ ਮੈਂ ਫਾਹੀ ਲੱਗ ਕੇ ਮਰਨ ਲੱਗਾ ਤੇ ਮੈਂ ਮਰ ਜਾਵਾਂਗਾ। ਪਤਾ ਹੁੰਦੇ ਵੀ, ਗਿਆਨ ਹੁੰਦੇ ਵੀ ਉਹੀ ਕਰਮ ਕਰਦਾ। ਇੱਕ ਬੰਦਾ ਜ਼ਹਿਰ ਖਾ ਕੇ ਮਰਦਾ, ਇੱਕ ਗੋਲੀ ਮਾਰ ਕੇ ਮਰਦਾ, ਆਪਣੇ ਆਪ ਨੂੰ ਖੁਦਕੁਸ਼ੀ ਕਰਦਾ, ਉਹਨੂੰ ਪਤਾ ਹੁੰਦਾ, ਉਹਨੂੰ ਗਿਆਨ ਹੁੰਦਾ ਵੀ ਇਸ ਤਰੀਕੇ ਨਾਲ ਮੈਂ ਮਰ ਜਾਵਾਂਗਾ, ਤਾਂ ਹੀ ਉਹ ਕਰਮ ਕਰਦਾ। ਤੇ ਜੇ ਗਿਆਨ ਹੁੰਦੇ ਵੀ ਅਜਾਈਂ ਆਪਣੀ ਜਾਨ ਉਹ ਗਵਾਉਂਦਾ ਹੈ, ਇਹ ਗਲਤ ਕਰਮ ਕਰਦਾ ਹੈ, ਤੇ ਫਿਰ ਉਸ ਗਿਆਨ ਦਾ ਕੀ ਲਾਭ ਹੈ? ਖਾਲੀ ਸੁੱਕਾ ਕਿਤਾਬੀ ਗਿਆਨ ਜਿਹੜਾ ਹੈ, ਇਹ ਮਨ ਨੂੰ ਸਚਿਆਰੇ ਨਹੀਂ ਕਰਦਾ। ਇਹਦੇ ਵਾਸਤੇ ਗੁਰੂ ਦਾ ਸੱਚਾ ਗਿਆਨ ਚਾਹੀਦਾ ਹੈ। ਤੋ ਇਹ ਪਹਿਲੀ ਪੌੜੀ ਵਿੱਚ ਸਾਨੂੰ ਮਨ ਨੂੰ ਇਸ ਯੋਗ ਬਣਾਉਣ ਦੇ ਸਾਧਨ ਦੱਸਿਆ ਕਿ ਇਸ ਯੋਗ ਸਾਡਾ ਮਨ ਪਵਿੱਤਰ ਹੋ ਜਾਏ, ਕਿ ਇਹਦੇ ਵਿੱਚ ਸੱਚਾ ਪਰਮਾਤਮਾ, ਪਵਿੱਤਰ ਪਰਮਾਤਮਾ ਆ ਕੇ ਵਸ ਜਾਏ। ਉਹਦਾ ਤਰੀਕਾ ਇੱਕੋ ਹੀ ਹੈ ਕਿ ਰੱਬੀ ਰਜ਼ਾ ਵਿੱਚ ਚੱਲਣਾ, ਰੱਬੀ ਹੁਕਮ ਅਨੁਸਾਰ ਤੁਰਨਾ। ਔਰ ਇਹੋ ਹੀ ਜੇ ਧਰਮ, ਰੱਬੀ ਰਜ਼ਾ ਵਿੱਚ ਤੁਰਨਾ ਹੀ ਧਰਮ ਹੈ, ਰੱਬੀ ਹੁਕਮ ਭਾਣੇ ਨੂੰ ਮੰਨਣਾ ਹੀ ਧਰਮ ਹੈ। ਔਰ ਇਹ ਇਨਸਾਨੀਅਤ ਦਾ ਵੱਖ-ਵੱਖ ਨਹੀਂ ਹੈ। ਅਸੀਂ ਜਿਹੜੇ ਵੱਖ-ਵੱਖ ਧਰਮ ਬਣਾਈ ਬੈਠੇ ਹਾਂ, ਇਹ ਅਸੀਂ ਫਿਰਕੇ ਪੰਥ ਬਣਾਏ ਹੋਏ ਨੇ। ਸਿੱਖ ਵੀ ਇੱਕ ਪੰਥ ਹੈ। ਗੁਰੂ ਗ੍ਰੰਥ ਸਾਹਿਬ ਜੀ ਕਿਤੇ ਵੀ ਸਿੱਖ ਧਰਮ ਲਫ਼ਜ਼ ਨਹੀਂ ਆਇਆ। ਰਹਿਤ ਮਰਿਆਦਾ ਵਿੱਚ ਸਿੱਖ ਧਰਮ ਦੀ ਕੋਈ ਤਾਰੀਫ ਨਹੀਂ ਆਈ, ਸਿੱਖ ਦੀ ਤਾਰੀਫ ਆਈ, ਪੰਥ ਦੀ ਤਾਰੀਫ ਆਈ। ਵੀ ਪੰਥ ਕਿਹਨੂੰ ਕਹਿੰਦੇ ਨੇ ਤੇ ਸਿੱਖ ਕਿਹਨੂੰ ਕਹਿੰਦੇ ਨੇ। ਸਿੱਖ ਧਰਮ ਨਹੀਂ, ਧਰਮ ਹੈ ਸਗਲ ਧਰਮ ਮੇਂ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪ੍ਰਭੂ ਦਾ ਨਾਮ ਜਪਣਾ ਹੈ, ਉਹਦੀ ਰਜ਼ਾ ਵਿੱਚ ਤੁਰਨਾ ਹੀ ਉਹਦਾ ਨਾਮ ਜਪਣਾ ਹੈ। ਤੋ ਰੱਬੀ ਰਜ਼ਾ ਵਿੱਚ ਟੁਰਨਾ ਹੀ ਇੱਕ ਸਾਧਨ ਹੈ ਮਨ ਨੂੰ ਇਸ ਯੋਗ ਬਣਾਉਣ ਦੇ ਕਿ ਮਨ ਪਰਮਾਤਮਾ ਦਾ ਅਨੁਭਵ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।